ਓਏ ਜੱਸੀ ਨਹੀਂ ਆਉਂਦਾ ਓਏ? ਟਰੈਕਟਰ ਜਿਹਾ ਲੈਣ ਨੂੰ ਫਿਰਦਾ ਸੀ, ਇਹ ਲਿਆ?
ਪੁੱਛ ਲੈਂਦੇ ਆ ਤੂੰ।
ਹੋਰ ਕੀ ਹਾਲ ਹੈ ਆਮਣੇ?
ਵਧੀਆ ਵਧੀਆ, ਹੋਰ ਠੀਕ ਹੈ?
ਹੋਰ ਕਿਵੇਂ ਆ ਚਾਚਾ? ਹੋਰ ਵਧੀਆ ਵੀ ਸਾਰਿਆਂ ਦਾ? IT ਜੀ ਦੇਈ ਚਾਚਾ ਯਾਰ ਬੈਜ ਗਈ।
ਕਿਵੇਂ ਉਹ ਟਰੈਕਟਰ ਜਾ ਕੇ ਭਾਈ ਲਿਆ ਉਹਨੂੰ?
ਦੋ ਚਿੱਤਾ ਜਿਹਾ ਮਨ ਜਾ ਹੋਇਆ ਪਿਆ ਰਾਵਣੇ, ਸਮਝ ਨਹੀਂ ਆਉਂਦੀ ਵੀ ਨਵਾਂ ਲੱਗੇ ਕਿ ਪੁਰਾਣਾ ਲੱਗੇ ਯਾਰ।
ਓਏ ਮੇਰੀ ਗੱਲ ਸੁਣਾ, ਤੂੰ ਲਿਆ ਟਰੈਕਟਰ ਨਵਾਂ।
ਕਿਹੜਾ ਲੱਗੇ ਫਿਰ?
855 ਲਿਆ। ਭਾਂ ਦੀ ਪੈ ਗਿਆ ਤੂੰ, ਮੈਂ ਅੱਜ ਕਿਆਰਾ ਵਾਹ ਕੇ ਆਇਆ ਤੇ ਸਕੰਜਾ ਲਾਤਾ ਤੇ ਐਂ ਨਹੀਂ ਕਿਹਾ ਉਹਨੇ ਵੀ ਯਾਰ, ਹਾਂ ਯਾਰ ਮੇਰੇ ਮਗਰ ਹਲ ਪਾਇਆ।
ਓਏ ਉਹਨਾਂ ਉਹ ਤੇਲ ਵੀ ਖਾਂਦਾ, ਤੂੰ ਲੈ ਗਿਆ ਜੇ ਨਵਾਂ ਹੀ ਕਢਾਉਣਾਗਾ, ਹੌਲੈਂਡ ਲੈ ਕੇ ਆ ਭੈਣਾ, ਬ੍ਰਾਂਡ ਹੈ।
ਆਹ, ਬ੍ਰਾਂਡ ਹੈ, ਹੋਰ ਹੈ।
ਹਾਂ।
ਹਾਂ।
ਜੌਂਡੀਅਰ ਲੈ ਕੇ ਆ, ਬਾਹਰਲੀ ਤਕਨੀਕ ਆ ਨਾਲੇ ਉਹ। ਉਹ ਵਧੀਆ ਟਰੈਕਟਰ ਹੈਗਾ ਸਭ ਤੋਂ।
ਓਏ ਇਹ ਤੇਲ ਦੇ ਖਾਊਗਾ ਯਾਰ, ਹੌਲੈਂਡ ਇਹਨਾਂ ਦੋਨਾਂ ਟਰੈਕਟਰਾਂ ਨਾਲੋਂ ਤੇਲ ਘੱਟ ਖਾਂਦਾ।
ਓਏ ਤੂੰ ਪ੍ਰੀਤ ਲੈ ਲਾ, ਨਾਲੇ 4 ਰੁਪਏ ਸਸਤਾ ਮਿਲ ਜੂ ਤੈਨੂੰ ਕਮਲਿਆ ਨਵਾਂ।
ਮੇਰੀ ਗੱਲ ਸੁਣ, ਆਹ ਹੌਲੈਂਡ ਆ ਦੇਖਿਆ ਜੇ ਇਹਨਾਂ ਨੇ ਮੱਕੀ ਜੀ ਵੱਢੀ ਸੀ ਆ ਪਿੱਛੇ ਜੇ, 15-16 ਟਰੈਕਟਰ ਸੀ ਇਹਦੇ ਮਗਰ, ਆਪਦੇ ਨੇ 4x4 ਲਏ ਸੀ ਇਹ, ਤੇ ਉਹ ਵਿੱਚ ਹੀ ਰੁਲਦਾ ਫਿਰਦਾ ਸੀਗਾ। ਮੀਂਹ ਪੈ ਗਿਆ ਵੱਡਾ, ਤੇ 855 ਬੁੱਕਦਾ ਤੇਰਾ ਉਹਦਾ ਹੀ ਬੁੱਕਦਾ।
ਆਏਂ ਤਾਂ ਫਿਰ ਉਹਦਾ ਫਿਰ ਤੇਲ ਦਾ ਖਾਊ ਵੀ ਐ। ਹੁਣ ਰੋਜ਼ ਹੀ ਤਾਂ ਨਹੀਂ ਮੀਂਹ ਪਈ ਜਾਂਦੇ।
ਚਾਚਾ ਯਾਰ ਦੱਸ ਫਿਰ ਹੁਣ, ਮੈਨੂੰ ਤਾਂ ਉਲਝਾ ਜੇ ਚ ਪਾਤਾ, ਹੁਣ ਕਿਹੜਾ ਲੱਗੇ ਸਮਝ।
ਦੇਖ ਸ਼ੇਰ ਬੱਗਿਆ, ਜੇ ਰਹੀ ਮੰਗਦਾ ਨਾ ਮੇਰੀ, ਤੁਹਾਡੇ ਕੋਲੇ ਮੇਰੇ ਖਿਆਲ 4.5, 5 ਕਿੱਲੇ ਪੈਲੀ ਹੈ, ਮੱਧ ਵਰਗ ਚ ਤੁਸੀਂ ਆਉਂਦੇ ਹੋ। ਤੇ ਤੇਰੇ ਭਾਪੇ ਨੇ ਵੀ ਟਾਈਮ ਪਾਸ ਕਰ ਹੀ ਲਿਆ ਬਲਦ ਬੋਤੀਆਂ ਨਾ। ਤੇ ਆਹ ਨਾ ਤੂੰ ਲਿਆ ਕੋਈ 735 ਲਿਆ ਪੁਰਾਣਾ ਆ ਬੁੱਧਵਾਰ ਤੇ ਆਪਣੇ, ਤੇ ਜਾਂ ਸੋਨਾਲੀਕਾ ਲਿਆ 35 35 ਵਾਲਾ, ਤੇ ਤੇਰਾ ਡਗਡ ਗਿਆ ਵੱਜੀ ਜਾਊਗਾ। ਐਸ ਲੋਟ ਤਾਂ ਅੱਧਾ ਕਿੱਲਾ ਗਿਆ ਸਮਝ, ਜਿਹੜੇ ਲੋਟ ਇਹ ਗੱਲਾਂ ਕਰਦੇ ਨੇ।
ਜੇ ਯਾਰ ਮੇਰੇ ਆਖੇ ਨਾ ਲੱਗਿਆ, ਹੌਲੈਂਡ ਜੇ ਤੂੰ ਨਾ ਲਿਆਂਦਾ, ਠੀਕ ਹੈ, ਸੰਦ ਨਾ ਮੰਗਾ।
ਉਹ ਜੱਸੀ, ਜੇ ਤੇਰੇ ਘਰੇ ਜੌਂਡੀਅਰ ਨਾ ਖੜਾ ਹੋਇਆ ਤਾਂ ਆਪਣੀ ਯਾਰੀ ਟੁੱਟ ਆ।
ਜੇ ਤੇਰੇ ਘਰੇ ਪ੍ਰੀਤ ਨਾ ਆਇਆ ਨਾ, ਤੇ ਕਹੀ ਕਹਾਣੀ ਜੀ ਨਾ ਆਉਣਾ ਹੁੰਦਾ ਤੇ ਆਈਂ ਮੇਰੇ ਘਰੇ ਵੀ ਨਾ।
ਲੈ ਓ ਸਾਈਂ, ਬਾਜੀ ਪੈ ਗਈ ਬਈ ਤੁਹਾਡੇ ਸਿਰ ਵੰਡ।
ਆਹ ਤਾਂ ਯਾਰ ਮੈਂ ਫੇਰ ਹੀ ਵੰਡਦਾ, ਪਹਿਲਾਂ ਇਹਨੂੰ ਟਰੈਕਟਰ ਹੀ ਦਵਾ ਦਈਏ। ਮੇਰੀ ਗੱਲ ਸੁਣ ਅੜੀਆ, ਜੇ ਤਾਂ ਬੀੜੀ ਰੱਖਣੀ ਆ ਗਾਹਾਂ ਨੂੰ, ਤੇ ਚੁੱਪ ਕਰਕੇ ਹੌਲੈਂਡ ਲਿਆ ਤੇ ਨਹੀਂ ਸੰਦ ਮੰਗਣ ਵੀ ਨਾ ਆਈਂ।
ਨਹੀਂ ਬਾਈ ਯਾਰ, 855 ਲਿਆਉਣਾ, ਸਿੱਧੀ ਗੱਲ ਨਹੀਂ, ਵੱਟ ਤੇ ਨਾ ਚੜ੍ਹੀਂ।
ਹੌਲੈਂਡ ਲੈ ਕੇ ਯਾਰ।
ਜੌਂਡੀਅਰ ਲੈ ਕੇ ਆਉਣਾ ਤੇ ਨਹੀਂ ਮੇਰੀ ਵੱਟ।
ਹਾਂ।
ਬਸ 855।
ਮੇਰੀ ਗੱਲ।
ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ, ਦੱਸਦਾ ਮੈਂ ਤੁਹਾਨੂੰ, ਅੱਖਾਂ ਬੰਦ ਕਰੋ, ਦੱਸਦਾ ਮੈਂ ਤੁਹਾਨੂੰ ਕਿਹੜਾ, ਅੱਖਾਂ ਬੰਦ ਕਰੋ, ਕਿਹੜਾ ਲੈ ਕੇ ਆਉਣਾ।
ਚੰਗਾ।
ਕਿੱਧਰ ਭੱਜਿਆ ਉਹ? ਕਿੱਧਰ ਗਿਆ? ਤਾਂ ਤੂੰ ਨਿਗਾਹ ਨਹੀਂ ਰੱਖੀ ਓਏ।
ਨਿਗਾਹ ਮੈਂ ਕੀ ਰੱਖਾਂ, ਜਿਹੜੇ ਹਿਸਾਬ ਦੇ ਤੁਹਾਡੇ ਲੱਛਣ ਸੀ, ਤੁਸੀਂ ਤਾਂ ਉਹਨੂੰ ਜਹਾਜ਼ ਦਵਾਈ ਖੜੇ ਸੀ, ਉਹ ਤਾਂ ਤਰ ਗਿਆ ਬਿਮਾਰ ਦੇ ਪੱਦ ਵਾਂਗੂ।